ਜੈ ਪੀਰਾਂ ਦੀ ਦੋਸਤੋ। ਦੋਸਤੋ, ਅੱਜ ਆਪਾਂ ਪਹੁੰਚ ਗਏ ਹਾਂ ਪੰਜ ਪੀਰ ਦਰਗਾਹ ਉੱਪਰ। ਅਬੋਹਰ ਦੀ ਇਤਿਹਾਸਿਕ ਜਗ੍ਹਾ ਹੈਗੀ ਹੈ। ਅਬੋਹਰ ਦਾ ਇਤਿਹਾਸ ਇਸ ਚੀਜ਼ ਨਾਲ ਜੁੜਿਆ ਹੋਇਆ ਹੈ ਤੇ ਆਪਾਂ ਚੱਲਦੇ ਹਾਂ ਅੱਜ ਮੇਲੇ ਦੇ ਵਿੱਚ, ਕਿਉਂਕਿ ਅੱਜ ਹੈ ਉਨੱਤੀ ਜੁਲਾਈ। ਉਨੱਤੀ ਜੁਲਾਈ ਤੇ ਤੀਹ ਜੁਲਾਈ ਇਹ ਬਹੁਤ ਖਾਸ ਦਿਨ ਹੈਗੇ ਨੇ ਪੰਜ ਪੀਰ ਮੇਲੇ ਵਾਸਤੇ। ਹਰ ਜਗ੍ਹਾ ਉੱਪਰ ਰੌਣਕਾਂ ਤੁਸੀਂ ਦੇਖ ਰਹੇ ਹੋ। ਆ ਦੇਖੋ, ਬਾਜ਼ਾਰ ਸਜ ਗਏ ਨੇ, ਪ੍ਰਸ਼ਾਦ ਦੀਆਂ ਦੁਕਾਨਾਂ ਸਜ ਗਈਆਂ ਨੇ, ਝੂਲੇ ਲੱਗ ਗਏ ਨੇ ਤੇ ਬਹੁਤ ਹੀ ਵਧੀਆ ਰੌਣਕ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ। ਦੋਸਤੋ, ਇਸ ਜਗ੍ਹਾ ਦੀ ਖਾਸ ਗੱਲ ਇੱਕ ਹੋਰ ਵੀ ਹੈਗੀ ਹੈ ਜੋ ਬਹੁਤ ਵੱਡੀ ਹੈ, ਕਿਉਂਕਿ ਅਬੋਹਰ ਦਾ ਨਾਮ ਜਿਹੜਾ ਅਬੋਹਰ ਦਾ ਆਬੂ ਨਗਰੀ ਨਾਮ ਸੀਗਾ, ਉਹ ਸਾਰਾ ਕੁਝ ਜੁੜਿਆ ਹੈ ਇਸ ਮਜ਼ਾਰ ਦੇ ਨਾਲ। ਦੋਸਤੋ, ਇਸ ਮੇਲੇ ਦਾ ਪਿਛੋਕੜ ਬਹੁਤ ਵੱਡਾ ਹੈ। ਕਹਾਣੀ ਹੈ ਸੱਚੀ ਹੈ ਜਾਂ ਝੂਠੀ ਹੈ ਤਾਂ ਨਹੀਂ ਪਤਾ, ਲੇਕਿਨ ਕਹਾਣੀ ਜੋ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਇੱਕ ਰਾਜਾ ਸੀ ਆਬੂ ਨਗਰੀ ਦਾ। ਆਬੂ ਨਗਰੀ ਦੇ ਰਾਜਾ ਨੂੰ ਕੋੜ੍ਹ ਹੋ ਗਿਆ ਸੀ ਤੇ ਉਸ ਦੀ ਬੇਟੀ ਨੂੰ ਵੈਦਾਂ ਨੇ ਦੱਸਿਆ ਸੀ ਕਿ ਜੇ ਰਾਜੇ ਨੂੰ ਪੰਜ ਪੀਰਾਂ ਦੇ, ਮੁਲਤਾਨ ਦੇ ਪੰਜ ਪੀਰਾਂ ਦੇ ਘੋੜਿਆਂ ਦੇ ਰਕਤ ਨਾਲ ਇਸ਼ਨਾਨ ਕਰਾਇਆ ਜਾਵੇਗਾ ਤਾਂ ਰਾਜਾ ਠੀਕ ਹੋ ਜਾਏਗਾ। ਇਸ ਤੋਂ ਬਾਅਦ ਪੰਜ ਪੀਰਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਉਹ ਰਾਜੇ ਨੂੰ ਉਹਨਾਂ ਦੇ ਘੋੜੇ ਚਾਹੀਦੇ ਆ, ਪਰ ਪੰਜ ਪੀਰਾਂ ਨੇ ਘੋੜੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜੇ ਦੀ ਬੇਟੀ ਨੇ ਘੋੜੇ ਚੋਰੀ ਕਰਵਾ ਲਏ ਤੇ ਉਸ ਤੋਂ ਬਾਅਦ ਅ, ਇੱਥੇ ਲਿਆ ਕੇ ਰਕਤ ਇਸ਼ਨਾਨ ਕੀਤਾ ਗਿਆ। ਘੋੜਿਆਂ ਦੇ ਰਕਤ ਨਾਲ ਜਿਹੜਾ ਰਾਜੇ ਨੇ ਇਸ਼ਨਾਨ ਕੀਤਾ ਤਾਂ ਰਾਜਾ ਠੀਕ ਹੋ ਗਿਆ। ਇਸ ਤੋਂ ਬਾਅਦ ਰਾਜੇ ਦੀ ਬੇਟੀ ਦਾ ਦਿਲ ਬੇਈਮਾਨ ਹੋ ਗਿਆ। ਇਹ ਤੁਸੀਂ ਨਾਲ ਨਾਲ ਇਹ ਦੇਖਦੇ ਜਾਓ ਦੋਸਤੋ ਵੀ ਮਨਿਆਰੀ ਦੀਆਂ ਕਿਵੇਂ ਦੁਕਾਨਾਂ ਸਜੀਆਂ ਹੋਈਆਂ ਨੇ। ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈ ਹੁਣ ਦੇਖਣ ਨੂੰ ਮਿਲ ਰਿਹਾ। ਅੱਜ ਉਨੱਤੀ ਜੁਲਾਈ ਹੈ ਤੇ ਅੱਜ ਦਿਨ ਤੋਂ ਹੀ ਇਹ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਝੂਲੇ ਵੀ ਲੱਗ ਰਹੇ ਨੇ ਦੂਸਰੇ ਪਾਸੇ ਤੇ ਮਨਿਆਰੀ ਦੀ ਦੁਕਾਨਾਂ, ਕਰੋਕਰੀ ਦੀਆਂ ਸਟਾਲਾਂ ਜਿਹੜੀਆਂ, ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਹੈ ਉਹ ਸਾਹਮਣੇ ਦੇਖਣ ਨੂੰ ਮਿਲ ਰਿਹਾ। ਇਸ ਤੋਂ ਬਾਅਦ ਲੇਡੀਜ਼ ਵਾਸਤੇ ਬਹੁਤ ਕੁਛ ਹੈ ਇੱਥੇ, ਬੱਚਿਆਂ ਵਾਸਤੇ ਬਹੁਤ ਕੁਛ ਹੈ, ਖਿਡੌਣੇ ਵਗੈਰਾ ਵੀ ਬਹੁਤ ਕੁਛ ਹੈ। ਤੁਸੀਂ ਆਓਗੇ ਤਾਂ ਪੂਰਾ ਤੁਹਾਡਾ ਮਨੋਰੰਜਨ ਹੋਏਗਾ ਤੇ ਨਾਲ ਤੁਸੀਂ ਮੱਥਾ ਟੇਕ ਕੇ ਪੰਜ ਪੀਰਾਂ ਦਾ ਆਸ਼ੀਰਵਾਦ ਵੀ ਲੈ ਸਕੋਗੇ। ਤੇ ਦੋਸਤੋ, ਇਹ ਕਹਾਣੀ ਸੀ ਕਿ ਰਾਜੇ ਦੀ ਬੇਟੀ ਦਾ ਦਿਲ ਬੇਈਮਾਨ ਹੋ ਗਿਆ, ਉਸਨੇ ਘੋੜੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤਾਂ ਮੁਲਤਾਨ ਤੋਂ ਪੰਜ ਪੀਰ ਆਬੂ ਨਗਰੀ ਵੱਲ ਚੱਲ ਪਏ। ਜਦੋਂ ਆਬੂ ਨਗਰੀ ਪਹੁੰਚੇ ਤਾਂ ਉਹਨਾਂ ਨੇ ਫਿਰ ਤੋਂ ਮੰਗ ਰੱਖੀ ਕਿ ਉਹਨਾਂ ਦੇ ਘੋੜੇ ਵਾਪਸ ਦਿੱਤੇ ਜਾਵੇ, ਪਰ ਰਾਜੇ ਦੀ ਬੇਟੀ ਨੇ ਬਿਲਕੁਲ ਇਨਕਾਰ ਕਰ ਦਿੱਤਾ ਕਿ ਉਹ ਘੋੜੇ ਨਹੀਂ ਦੇਵੇਗੀ। ਇਸ ਤੋਂ ਬਾਅਦ ਪੀਰਾਂ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਇਸ ਜਿਹੜਾ ਸ਼ਹਿਰ ਸੀਗਾ ਆਬੂ ਨਗਰੀ, ਜਿਹਨੂੰ ਅੱਜ ਅਬੋਹਰ ਕਿਹਾ ਜਾਂਦਾ ਹੈ, ਉਹਨੂੰ ਤਬਾਹ ਹੋਣ ਦਾ ਸ਼ਰਾਪ ਦੇ ਦਿੱਤਾ। ਥੇ ਹੈਗੀ ਹੈ ਜੰਮੂ ਬਸਤੀ, ਸਾਰਿਆਂ ਨੂੰ ਪਤਾ ਹੈ, ਬੜੇ ਲੋਕਾਂ ਨੂੰ ਪਤਾ ਹੈ। ਜਿਹੜੇ ਲੋਕ ਅਬੋਹਰ ਤੋਂ ਬਾਹਰ ਦੇ ਹੈ ਉਹਨਾਂ ਨੂੰ ਨਹੀਂ ਪਤਾ ਕਿ ਜੰਮੂ ਬਸਤੀ ਵਿੱਚ ਇੱਕ ਥੇ ਹੈ ਜਿਹਨੂੰ ਮੱਡ ਫੋਰਟ ਕਿਹਾ ਜਾਂਦਾ ਹੈ। ਕਹਿੰਦੇ ਹੈ ਕਿ ਪੰਜ ਪੀਰਾਂ ਦੇ ਸ਼ਰਾਪ ਤੋਂ ਬਾਅਦ ਇਹ ਸਾਰਾ ਜਿਹੜਾ ਆਬੂ ਨਗਰੀ ਸੀ ਉਹ ਥੇ ਦੇ ਵਿੱਚ ਕਨਵਰਟ ਹੋ ਗਿਆ। ਮਿੱਟੀ ਦਾ ਕਿਲ੍ਹਾ ਹੈ। ਕਹਿੰਦੇ ਆ ਕਿ ਉੱਥੇ ਮਕਾਨ ਜਿਹੜੇ ਆ ਉਲਟੇ ਹੋ ਗਏ ਸੀ। ਇਹ ਗੱਲ ਸੱਚ ਹੈ ਕਿ ਝੂਠ ਹੈ, ਇਹ ਤਾਂ ਜਦੋਂ ਏਐਸਆਈ ਦਾ ਸਰਵੇਖਣ ਹੋਏਗਾ ਉਸ ਤੋਂ ਬਾਅਦ ਪਤਾ ਚੱਲੇਗਾ। ਫਿਲਹਾਲ ਆਪਾਂ ਬਾਬਾ ਜੀ ਕੋਲ ਚੱਲਦੇ ਹਾਂ ਤੇ ਜਾਣਦੇ ਹਾਂ ਪੰਜ ਪੀਰਾਂ ਦੀ ਕਹਾਣੀ।
ਪੰਜ ਪੀਰਾਂ ਦਾ ਇਤਿਹਾਸ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਮੇਲਾ ਬੜੀ ਸ਼ਰਧਾ ਧੂਮਧਾਮ ਮਨਾਇਆ ਜਾਏਗਾ। ਇਹ ਸਾਵਣ ਦੀ ਪੰਦਰਾਂ, ਉਨੱਤੀ, ਤੀਹ ਜੁਲਾਈ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਧੂਮਧਾਮ ਮਨਾਇਆ ਜਾਂਦਾ ਮੇਲਾ ਸਾਵਣ ਦੀ ਪੰਦਰਾਂ। ਇਸ ਦਾ ਇਤਿਹਾਸ ਘੱਟੋ ਘੱਟ ਛੇ ਸੌ ਸਾਲ ਪੁਰਾਣਾ ਹੈ। ਜਦੋਂ ਇੱਥੇ ਅਬੋ ਨਗਰ ਦਾ ਰਾਜਾ ਅਬੂ ਚਾਂਦਨੀ ਸੂਰਿਆਵੰਸ਼ੀ ਜਿਹੜਾ ਰਾਜ ਕਰਦਾ ਸੀ, ਉਸ ਦਾ ਉਸ ਦੇ ਮਰਨ ਤੋਂ ਬਾਅਦ ਉਸ ਦਾ ਬੇਟਾ ਹਰੀਚੰਦ ਜਿਹੜਾ ਰਾਜਪਾਟ ਸੰਭਾਲਿਆ, ਉਸ ਨੂੰ ਕੋੜ੍ਹ ਹੋ ਗਿਆ ਸੀ। ਉਸ ਨੂੰ ਕੋੜ੍ਹ ਤੋਂ ਬਾਅਦ ਉਹਨਾਂ ਬੜੇ ਹਕੀਮਾਂ ਨੂੰ ਬੁਲਾਇਆ, ਪਰ ਉਹ ਠੀਕ ਨਹੀਂ ਹੋਇਆ। ਉਸ ਦੀ ਸ਼ਹਿਜ਼ਾਦੀ ਨੇ ਹਕੀਮਾਂ ਨੂੰ ਪੁੱਛਿਆ ਵੀ ਇਹ ਠੀਕ ਕਿਵੇਂ ਹੋਏਗਾ ਮੇਰਾ ਪਿਤਾ ਜੀ? ਉਸ ਨੇ ਕਿਹਾ, ਮੁਲਤਾਨ ਵਿੱਚ ਪੰਜ ਪੀਰ ਰਹਿ ਰਹਿੰਦੇ ਨੇ, ਉਹਨਾਂ ਦੇ ਘੋੜੇ ਦਾ ਖੂਨ ਰਾਜੇ ਨੂੰ ਹਰੀਚੰਦ ਨੂੰ ਲਾਇਆ ਜਾਵੇ ਤੇ ਠੀਕ ਹੋ ਜਾਊਗਾ। ਜਦੋਂ ਰਾਣੀ ਨੇ ਪੰਜ ਪੀਰ ਮੁਲਤਾਨ ਗਈ, ਉਹਨਾਂ ਦੇ ਘੋੜਿਆਂ ਦੀ ਮੰਗ ਕੀਤੀ ਬਾਬੇ ਨੇ, ਪੰਜ ਪੀਰਾਂ ਨੇ ਘੋੜਿਆਂ ਨੂੰ ਦੇਣ ਤੋਂ ਇਨਕਾਰ ਕਰਤਾ। ਉਹਨਾਂ ਨੇ ਕਿਹਾ, ਬੇਟੀ, ਅਸੀਂ ਘੋੜੇ ਨਹੀਂ ਦੇ ਸਕਦੇ, ਤੂੰ ਜਾ। ਉਸਨੇ ਸ਼ਹਿਜ਼ਾਦੀ ਵਾਪਸ ਆ ਗਈ। ਉਸਨੇ ਰਾਤੀ ਚੋਰੀ ਕਰਕੇ ਮੁਲਤਾਨ ਤੋਂ ਘੋੜੇ ਵਾਪਸ ਲੈ ਆਂਦੇ ਤੇ ਉਹਨਾਂ ਨੇ ਬਾਬਾ ਜੀ ਨੇ ਪਿੱਛੇ ਪਿੱਛੇ ਆ ਕੇ ਘੋੜੇ ਜਦੋਂ ਉੱਥੇ ਆ ਕੇ ਡੇਰਾ ਲਾ ਲਿਆ ਜਿੱਥੇ ਸਥਾਨ ਤੋਂ ਪੰਜ ਪੀਰ ਬਾਬਾ ਜੀ ਨੇ, ਉਹਨਾਂ ਨੇ ਕਿਹਾ, ਬੇਟੀ, ਸਾਡੇ ਘੋੜੇ ਵਾਪਸ ਕਰ ਦੇ, ਸ਼ਹਿਜ਼ਾਦੀ ਨੂੰ ਕਿਹਾ। ਪਰ ਸ਼ਾਦੀ ਸ਼ਹਿਜ਼ਾਦੀ ਹੱਟੀ ਸੀ, ਉਹਨੇ ਘੋੜੇ ਦੇਣ ਤੋਂ ਇਨਕਾਰ ਕਰਤਾ। ਬਾਬਾ ਜੀ ਨੂੰ ਗੁੱਸਾ ਆਇਆ। ਉਸਨੇ ਬਾਬਾ ਜੀ ਦੇ ਸ਼ਰਾਪ ਨਾਲ ਜਿਹੜਾ ਹੋਣਾ ਨਗਰ ਹੈ ਜੰਮੂ ਬਸਤੀ, ਇਹ ਬ- ਗਰਕ ਹੋ ਗਿਆ ਜ਼ਮੀਨ ਵਿੱਚ। ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ, ਹੁਣ ਸਾਡਾ ਜਾਣ ਦਾ ਕਿੱਧਰ ਕੋਈ ਇਰਾਦਾ ਨਹੀਂ। ਉਹਨਾਂ ਦੀਆਂ ਪੀਰਦੀਆਂ ਪੰਜ ਪੀਰਦੀਆਂ ਜਿਹੜੀਆਂ ਉਹਨਾਂ ਦੇ ਪਿੱਛੇ ਪਿੱਛੇ ਆ ਗਈਆਂ। ਬਾਬਾ ਜੀ ਰੋਕ ਕੇ ਆਏ ਸੀ ਵੀ ਤੂੰ ਸਾਡੇ ਪਿੱਛੇ ਨਹੀਂ ਆਣਾ। ਬਾਬਾ ਜੀ ਨੇ ਗੁੱਸੇ ਨਾਲ ਦੇਖਿਆ, ਜਦੋਂ ਉਹਨਾਂ ਨੇ ਸ਼ਰਾਪ ਦਿੱਤਾ, ਪੰਜ ਪੀਲੀਆਂ ਜ਼ਮੀਨ ਵਿੱਚ ਸਮਾ ਗਿਆ। ਬਾਬੇ ਨੇ ਕਿਹਾ, ਹੁਣ ਸਾਡਾ ਇੱਥੇ ਕੋਈ ਨਹੀਂ, ਅਸੀਂ ਇਹ ਡੇਰਾ ਇੱਥੇ ਹੀ ਲਾਵਾਂਗੇ। ਬਾਬਾ ਜੀ ਨੇ ਆਹ ਵਰਨ ਜਿਹੜਾ ਪੀਰ ਹੈ ਛੇ ਸੌ ਸਾਲ, ਸਾਢੇ ਛੇ ਸੌ ਸਾਲ ਪੁਰਾਣਾ ਹੈ, ਇਹ ਦਰਖਤ ਦੇ ਥੱਲੇ ਹੀ ਬਾਬਾ ਜੀ ਨੇ ਡੇਰਾ ਲਾ ਲਿਆ, ਜਿੱਥੇ ਉਹ ਜੋਤੀ ਜੋਤ ਸਮਾ ਗਏ, ਜਿੱਥੇ ਹੁਣ ਸੱਤਰ ਸਾਲ ਤੋਂ ਜਿਹੜਾ ਮੇਲਾ ਚੱਲਿਆ ਰਿਹਾ, ਬੜੀ ਸ਼ਰਧਾ ਅਤੇ ਧੂਮਧਾਮ ਮਨਾਇਆ ਜਾਂਦਾ ਹੈ। ਇਸ ਸੰਗਤ ਬੜੀ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਜਿਨ੍ਹਾਂ ਨੇ ਕੋਈ ਮੰਨਤ ਮੰਗੀ ਹੁੰਦੀ ਹੈ, ਉਹ ਆ ਕੇ ਮੇਲੇ ਵਾਲੇ ਦਿਨ ਆਪਦੀਆਂ ਮੰਨਤਾਂ ਪੂਰੀਆਂ ਕਰਦੇ ਨੇ। ਜਿਸ ਨੇ ਬੱਚੇ ਦੀ, ਕੋਈ ਕਾਰੋਬਾਰ ਦੀ, ਕੋਈ ਕੰਮ ਕਾਜ ਦੀ, ਕੋਈ ਦੁੱਖਾਂ ਦੀ, ਕੋਈ ਜੋ ਵੀ ਹੈ, ਜਿਹੜਾ ਨਮਕ ਬੁਹਾਰੀ ਹੈ, ਜਿਹੜਾ ਕੋਈ ਦਾਦ ਖਾਜ, ਕੋਈ ਵੀ ਸਰੀਰ ਤੇ ਰੋਗ ਹੁੰਦਾ ਹੈ, ਕੋੜ੍ਹ ਦਾ, ਕਿਸੇ ਤਰ੍ਹਾਂ ਦਾ, ਉਹ ਠੀਕ ਹੋ ਜਾਂਦਾ ਹੈ। ਇਸ ਕਰਕੇ ਤੇਲ ਬੁੱਕ ਨਮਕ ਜੋ ਚੜ੍ਹਦਾ ਹੈ ਅਤੇ ਬਾਬੇ ਦੀ ਮੇਲਾ ਦੀ ਬੜੀ ਕਿਰਪਾ ਦੂਰੋਂ ਦੂਰ ਦੁਰਾਡੇ ਤੋਂ ਹੈ, ਜਿਹੜਾ ਸਾਵਣ ਦੀ ਪੰਦਰਾਂ ਅਸੀਂ ਬੜੀ ਸ਼ਰਧਾ ਤੇ ਧੂਮਧਾਮ ਮਨਾਇਆ ਜਾਂਦਾ ਹੈ ਮੇਲਾ।